ਇਹ ਗਿਆ ਨਾ ਮਹਾਰਾਜ ਦੇ ਕੋਲ ਤੇ ਜਾ ਕੇ ਪਹਿਲੀ ਵਾਰੀ ਬਰਤਨਾਂ ਦੀ ਸੇਵਾ ਕਰਨ ਲੱਗ ਪਿਆ। ਸਵਾਹ ਦੇ ਨਾਲ ਜਿਹੜੇ ਬਰਤਨ ਸਾਫ਼ ਕਰਦਾ, ਸਵਾਹ ਗੋਡਿਆਂ ਤੱਕ ਆ ਗਈ।
ਸੱਚ।
ਮਹਾਰਾਜ ਨੇ ਦੇਖਿਆ, ਬਾਜਾਂ ਵਾਲੇ ਪਾਤਸ਼ਾਹ ਨੇ ਜਾ ਕੇ ਨੰਦ ਲਾਲ ਦੇ ਬਸਤਰ ਝਾੜ ਦਿੱਤੇ, ਰੇਸ਼ਮੀ ਪੁਸ਼ਾਕਾਂ ਪਹਿਨਿਆ ਸੀ। ਮਹਾਰਾਜ ਨੇ ਹੱਥੋਂ ਬਰਤਨ ਫੜ ਲਏ। ਪਾਤਸ਼ਾਹ ਕਹਿਣ ਲੱਗੇ, "ਓ ਨੰਦ ਲਾਲ, ਸੇਵਾ ਤੇ ਤੇਰੇ ਤੋਂ ਲੈਣੀ ਹੈ, ਪਰ ਤੇਰੇ ਤੋਂ ਬਰਤਨਾਂ ਦੀ ਸੇਵਾ ਨਹੀਂ, ਤੇਰੇ ਤੋਂ ਕਲਮ ਦੀ ਸੇਵਾ ਲੈਣੀ ਹੈ।"
ਸੱਚ।
ਇੱਕ ਦਿਨ ਨੰਦ ਲਾਲ ਸੰਗਤ 'ਚ ਬੈਠਾ ਤੇ ਮਹਾਰਾਜ ਆਪ ਪ੍ਰਸ਼ਾਦਾ ਵਰਤਾਇਆ ਕਰਦੇ ਸਨ। ਮਹਾਰਾਜ ਪ੍ਰਸ਼ਾਦਾ ਵਰਤਾਉਂਦੇ, ਮਹਾਰਾਜ ਨੇ ਉਹ ਜਿਹੜੀ ਪੰਗਤ 'ਚ ਬੈਠਾ, ਪੰਗਤ ਛੱਡ ਦਿੱਤੀ, ਉਹ ਦੂਸਰੇ ਪਾਸੇ ਉੱਠ ਕੇ ਚਲੇ ਗਿਆ। ਮਹਾਰਾਜ ਨੇ ਉਹ ਵੀ ਪੰਗਤ ਛੱਡ ਦਿੱਤੀ, ਇਹ ਦੂਜੇ ਪਾਸੇ ਚਲੇ ਗਿਆ। ਫੇਰ ਜਦੋਂ ਇਹਨੂੰ ਲੱਗਿਆ ਵੀ ਮਹਾਰਾਜ ਮੈਨੂੰ ਪ੍ਰਸ਼ਾਦਾ ਨਹੀਂ ਦੇ ਰਹੇ, ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਪ੍ਰਸ਼ਾਦਾ ਨਹੀਂ ਦਿੰਦੇ। ਠੰਡ ਦੇ ਦਿਨ, ਮਹਾਰਾਜ ਕਤੂਰਿਆਂ ਨੂੰ ਛੋਟੀਆਂ ਛੋਟੀਆਂ ਬੁਰਕੀਆਂ ਪਾ ਰਹੇ ਸਨ, ਇਹਨੇ ਕਾਲਾ ਕੰਬਲ ਲਿਆ ਤੇ ਵਿੱਚ ਜਾ ਕੇ ਬਹਿ ਗਿਆ। ਬਾਜਾਂ ਵਾਲੇ ਹੱਸ ਪਏ। ਮਹਾਰਾਜ ਕਹਿਣ ਲੱਗੇ, "ਨੰਦ ਲਾਲ, ਉਹ ਤੇਰੀ ਏਦਾਂ ਦਾਲ ਨਹੀਂ ਗਲਣੀ।"
ਸੱਚ ਵੇ।
ਸਜਿਆ ਦਰਬਾਰ, ਮਹਾਰਾਜ ਬੈਠੇ, ਸੰਗਤਾਂ ਬੈਠੀਆਂ ਤੇ ਨੰਦ ਲਾਲ ਬੜੀ ਕਾਹਲੀ ਦੇ ਨਾਲ ਕਦਮ ਪੁੱਟਦਾ ਚਲੇ ਗਿਆ। ਜਾ ਕੇ ਕਹਿੰਦਾ, "ਮਹਾਰਾਜ, ਏਦਾਂ ਕਿਉਂ ਕਰਦੇ ਹੋ?" ਮਹਾਰਾਜ ਹੱਸ ਪਏ, ਪਾਤਸ਼ਾਹ ਨੂੰ ਪਤਾ ਵੀ ਨੰਦ ਲਾਲ ਕਿਹੜੀ ਗੱਲ ਪੁੱਛਦਾ ਹੈ। ਉਹ ਮਹਾਰਾਜ ਕਹਿੰਦੇ, "ਜਾ, ਜਾ ਕੇ ਕੰਮ ਕਰ, ਆਪਣਾ ਕੰਮ ਕਰ। ਹਰ ਕੋਈ ਗੱਲ ਸੰਗਤ 'ਚ ਥੋੜ੍ਹੋਂ ਆਣ ਕੇ ਪੁੱਛੀਦੀ ਹੁੰਦੀ, ਜਾ ਪਰਾਂ ਜਾ ਕੇ ਆਪਣਾ ਕੰਮ ਕਰ।" ਮਹਾਰਾਜ, ਨਹੀਂ, ਦੱਸੋ ਮੇਰੇ ਨਾਲ ਏਦਾਂ ਕਿਉਂ ਕਰਦੇ ਹੋ? ਪਾਤਸ਼ਾਹ ਵੀ ਹੱਸ ਪਏ। ਹੱਸ ਕੇ ਕਹਿਣ ਲੱਗੇ, "ਓ ਨੰਦ ਲਾਲ, ਤੇਰੇ ਪਿਆਰ ਦੀ ਪਰਖ ਕਰਦੇ ਆਂ।"
ਸੱਚ।
ਇਹ ਕਵੀ ਸੀ, ਇਹਨੂੰ ਗੱਲ ਬੜੀ ਆਉਂਦੀ ਸੀ। ਕਹਿੰਦਾ, "ਆਹੋ ਮਹਾਰਾਜ, ਤੁਸੀਂ ਮੇਰੇ ਪਿਆਰ ਦੀ ਪਰਖ ਕਰਦੇ ਹੋ, ਮੇਰੀ ਭਾਵੇਂ ਜਾਨ ਨਿਕਲ ਜਾਵੇ, ਤੁਸੀਂ ਮੇਰੇ ਪਿਆਰ ਦੀ ਪਰਖ ਹੀ ਕਰਦੇ ਰਹੋ।
ਸੱਚ।
ਚਲੋ ਦੱਸੋ ਮਹਾਰਾਜ, ਫੇਰ ਤੁਹਾਡਾ ਪਿਆਰ ਕਿੱਦਾਂ ਹਾਸਲ ਕਰ ਸਕਦੇ ਆਂ?" ਮਹਾਰਾਜ ਕਹਿੰਦੇ, "ਨੰਦ ਲਾਲ, ਓਏ ਸਿਰ ਦੇਣਾ ਪਵੇਗਾ।" ਮਹਾਰਾਜ, ਮੇਰਾ ਸਿਰ ਮੇਰੇ ਤੋਂ ਹੈ ਹੀ ਨਹੀਂ। ਤੇ ਮਹਾਰਾਜ ਕਹਿੰਦੇ, "ਤੁਰਿਆ ਕਿੱਦਾਂ ਫਿਰਦਾ ਏਂ?" ਕਹਿੰਦਾ, ਤੁਹਾਡੇ ਪਿਆਰ ਦੇ ਤਕੀਏ ਦੇ ਨਾਲ। ਉਹ ਪਿਆਰ ਵਾਲੇ ਕਿਸ ਹੱਦ 'ਚ ਚਲੇ ਜਾਂਦੇ ਨੇ।
ਸੱਚ।
ਕੋਈ ਪੁੱਛਦਾ, ਉਹ ਦੱਸ ਨੰਦ ਲਾਲ, ਕਵੀ ਹੈ ਤੂੰ, ਗੁਰੂ ਗੋਬਿੰਦ ਸਿੰਘ ਦਾ ਮੁੱਲ ਪਾ, ਦੱਸ ਮੁੱਲ ਕੀ ਪਾਉਣਾ? ਤੇ ਹੱਥ ਜੁੜ ਗਏ।
ਵਾਹ।
ਕਹਿੰਦਾ, ਕੋਈ ਗੁਰੂ ਦਾ ਮੁੱਲ ਦੱਸ ਸਕਦਾ, ਪਾ ਸਕਦਾ ਮੁੱਲ? ਪਰ ਜੇ ਪੁੱਛਦੇ ਹੋ ਤੇ ਮੈਂ ਇੱਕ ਕੇਸ ਦੀ ਕੀਮਤ ਦੱਸ ਸਕਦਾ। ਕੀ ਲਿਖਿਆ ਨੰਦ ਲਾਲ ਨੇ? ਕਹਿੰਦਾ, ਦੀਨ ਦੁਨੀਆ ਦਰਕ ਮੰਦੇ ਅਮ ਪਰੀ ਰੁਖਸਾਰੇ ਮਾ, ਹਰ ਦੋ ਆਲਮ ਕੀਮਤੇ ਯਕਤਾਰ ਮੂਏ
ਯਾਰੇ ਮਾ।
ਮੇਰੇ ਪਾਤਸ਼ਾਹ ਦੇ ਇੱਕ ਕੇਸ ਦੀ ਕੀਮਤ ਹੈ ਦੋ ਜਹਾਨ, ਦੋ ਜਹਾਨ।
ਸੱਚ।
ਧੰਨ ਉਹ ਬਾਜਾਂ ਵਾਲਾ, ਉਹ ਜਿਨ੍ਹਾਂ ਨੂੰ ਸਰਬੰਸਦਾਨੀ ਆਖਦੇ ਆ। ਮੈਂ ਗੱਲ ਅੱਗੇ ਲੈ ਜਾਵਾਂ, ਜਿਨ੍ਹਾਂ ਨੇ ਪਰਿਵਾਰ ਵਾਰਿਆ।
ਹੋ ਜਿਸ ਦੀਆਂ ਅੱਖੀਆਂ ਵਿੱਚ ਉਹਦੀ ਯਾਦ ਅੰਦਰ,
ਜੀਓ।
ਉਹ ਵਗਦਾ ਰੱਬੀ ਨੀਰ ਹੋਵੇ, ਓਏ ਉਹਨੂੰ ਕਿਧਰੇ ਗਰੀਬ ਨਾ ਆਖ ਬਹਿਣਾ।
ਜੀਓ।
ਓਏ ਉਹਦੇ ਜਿੱਡਾ ਨਾ ਕੋਈ ਅਮੀਰ ਹੋਵੇ। ਓਏ ਉਹਦੇ ਦਰ ਦੀ ਸਿਫਤ ਮੈਂ ਕੀ ਆਖਾਂ, ਉਹ ਕਰਕੇ ਨਦਰ ਉਹ ਝੋਲੀਆਂ ਭਰ ਦਿੰਦੇ। ਓਏ ਉਹ ਨੀ ਮੰਗਦਾ ਤਖਤ ਤੇ ਤਾਜ ਬਰੀ।
ਜੀਓ।
ਜੋ ਗੁਰੂ ਨਾਨਕ ਦੇ ਦਰ ਦਾ ਮੁਰੀਦ ਹੋਵੇ।
ਕਲਗੀਧਰ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਪਰਿਵਾਰ ਵਾਰਿਆ ਮਾਛੀਵਾੜੇ ਦੇ ਜੰਗਲ, ਔਰ ਸਮਾਂ ਉਹ ਵੀ ਆਇਆ ਜਦੋਂ ਮਹਾਰਾਜ ਰਾਏਕੋਟ ਦੀ ਧਰਤੀ ਤੇ ਚਲੇ ਗਏ।
ਸੱਚ।
ਮਹਾਰਾਜ ਨੇ ਜਾ ਕੇ ਜੰਗਲ 'ਚ ਆਸਣ ਲਾਇਆ ਤੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਦੇ ਸਿੰਘ ਰਾਏਕੋਟ ਦੇ ਜੰਗਲਾਂ 'ਚ ਮਹਾਰਾਜ ਆ ਕੇ ਬੈਠੇ ਨੇ ਬਾਜਾਂ ਵਾਲੇ।
ਜੀ। ਵਾਹਿਗੁਰੂ।
ਉਥੋਂ ਦਾ ਹਲਕਾਰਾ ਸੀ ਨੂਰਾ ਮਾਹੀ, ਜਿਹਦਾ ਨੌਕਰ ਸੀ ਰਾਏ ਕੱਲੇ ਹਲਕਾਰੇ ਦਾ ਨੌਕਰ ਨੂਰਾ ਮਾਹੀ, ਇਹ ਮੱਝਾਂ ਚਾਰਦਾ ਚਾਰਦਾ ਉੱਥੇ ਆ ਗਿਆ ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਬੈਠੇ ਤੇ ਇਹਨੇ ਆਣ ਕੇ ਮਹਾਰਾਜ ਦੇ ਦਰਸ਼ਨ ਕੀਤੇ। ਜਦੋਂ ਸਾਹਿਬਾਂ ਦੇ ਦਰਸ਼ਨ ਕੀਤੇ ਨਾ, ਮਨ 'ਚ ਬੜੇ ਦੇ ਸਵਾਲ ਪੈਦਾ ਹੋ ਗਏ।
ਜੀ।
ਕਦੀ ਕਹਿੰਦਾ ਹੈ, ਕੋਈ ਆਪਣੀ ਜਾਨ ਬਚਾਉਂਦਾ ਭੱਜ ਕੇ ਇੱਥੇ ਇਨਸਾਨ ਆਇਆ ਲੱਗਦਾ ਹੈ।
ਜੀ।
ਕਈ ਵਾਰੀ ਕਹਿੰਦਾ ਨਹੀਂ, ਇਹ ਕੋਈ ਰੱਬ ਦਾ ਪਿਆਰਾ ਲੱਗਦਾ, ਉਹ ਕੋਈ ਰਾਜਾ ਮਹਾਰਾਜਾ ਲੱਗਦਾ ਹੈ।
ਜੀ।
ਕਦੀ ਰਾਜਾ ਮਹਾਰਾਜਾ ਕਹਿੰਦਾ ਹੈ, ਕਦੀ ਸਾਧੂ ਮਹਾਤਮਾ ਕਹਿੰਦਾ ਹੈ, ਕਦੀ ਕਹਿੰਦਾ ਕੋਈ ਇਨਸਾਨ ਬਿਪਤਾ ਚੋਂ ਇੱਥੇ ਤੇ ਨਹੀਂ ਆਇਆ।
ਜੀ।
ਕਈ ਤਰ੍ਹਾਂ ਦੇ ਸਵਾਲ ਏ। ਤੱਕੋ ਜਰਾ ਰਾਏ ਕੱਲਾ ਹਲਕਾਰਾ, ਉਹਦਾ ਨੌਕਰ ਨੂਰਾ ਮਾਹੀ ਮਹਾਰਾਜ ਦੇ ਚਰਨਾਂ 'ਚ ਆਇਆ ਤੇ ਕਿਹੜੇ ਸਵਾਲ ਨੇ, ਸਾਹਿਬਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਿਹਾ ਢਾਡੀ ਜਥਾ ਇਉਂ ਬਿਨੇ ਕਰ ਰਹੇ ਬਈ।
ਹੋ ਨੂਰਾ ਮੱਝਾਂ ਚਾਰਦਾ ਚੱਲ ਇੱਥੇ ਆਇਆ, ਹੋ ਨੂਰਾ ਮੱਝਾਂ ਚਾਰਦਾ ਚੱਲ ਉੱਥੇ ਆਇਆ।
ਨੂਰਾ ਮੱਝਾਂ ਚਾਰਦਾ, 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 ਨੂਰਾ ਮੱਝਾਂ ਚਾਰਦਾ ਚੱਲ ਉੱਥੇ ਆਇਆ। ਹਾਂ, ਨੂਰਾ ਮੱਝਾਂ ਚਾਰਦਾ ਚੱਲ ਉੱਥੇ ਆਇਆ।
ਹੋ ਜਿੱਥੇ ਦਸਵੇਂ ਪਿਤਾ ਨੇ, ਹੋ, ਹੋ ਜਿੱਥੇ ਦਸਵੇਂ ਪਾਤਸ਼ਾਹ ਨੇ ਆਸਣ ਲਾਇਆ। ਹਾਂ, ਜਿੱਥੇ ਦਸਵੇਂ ਪਾਤਸ਼ਾਹ ਨੇ ਆਸਣ ਲਾਇਆ।
ਜਿੱਥੇ ਦਸਵੇਂ ਪਾਤਸ਼ਾਹ ਨੇ ਆਸਣ ਲਾਇਆ, ਜਿੱਥੇ ਦਸਵੇਂ ਪਾਤਸ਼ਾਹ ਨੇ ਆਸਣ ਲਾਇਆ, ਜਿੱਥੇ ਦਸਵੇਂ, ਹਾਂ, ਜਿੱਥੇ ਦਸਵੇਂ ਪਾਤਸ਼ਾਹ ਨੇ ਆਸਣ ਲਾਇਆ।
ਹੋ ਜਦ ਨੂਰੇ ਨੇ ਸਤਿਗੁਰਾਂ ਦਾ ਦਰਸ਼ਨ ਪਾਇਆ, ਜਦ ਨੂਰੇ ਨੇ ਸਤਿਗੁਰਾਂ ਦਾ ਦਰਸ਼ਨ ਪਾਇਆ ਜੀ, ਜਦ ਨੂਰੇ ਨੇ, ਹਾਂ, ਜਦ ਨੂਰੇ ਨੇ ਸਤਿਗੁਰਾਂ ਦਾ ਦਰਸ਼ਨ ਪਾਇਆ।
ਜਦ ਨੂਰੇ ਨੇ ਸਤਿਗੁਰਾਂ ਦਾ, ਜਦ ਨੂਰੇ ਨੇ ਸਤਿਗੁਰਾਂ ਦਾ,
ਹੋ, ਜਦ ਨੂਰੇ ਨੇ ਸਤਿਗੁਰਾਂ ਦਾ ਦਰਸ਼ਨ ਪਾਇਆ।
ਜਦ ਨੂਰੇ ਨੇ ਸਤਿਗੁਰਾਂ ਦਾ ਦਰਸ਼ਨ ਪਾਇਆ। ਹਾਂ, ਜਦ ਨੂਰੇ ਨੇ ਸਤਿਗੁਰਾਂ ਦਾ ਦਰਸ਼ਨ ਪਾਇਆ।
ਹੋ ਸੀਨੇ ਖਿੱਚ ਪਿਆਰ ਦੀ, ਓ ਸੀਨੇ ਖਿੱਚ ਪਿਆਰ ਦੀ, ਸੀਨੇ ਖਿੱਚ ਪਿਆਰ ਦੀ, ਆ ਸੀਨੇ ਖਿੱਚ ਪਿਆਰ ਦੀ, ਆ ਸੀਸ ਝੁਕਾਇਆ। ਆ ਸੀਨੇ ਖਿੱਚ ਪਿਆਰ ਦੀ, ਆ ਸੀਸ ਝੁਕਾਇਆ।
ਸੀਨੇ ਖਿੱਚ ਪਿਆਰ ਦੀ ਆ ਸੀਸ ਝੁਕਾਇਆ, ਸੀਨੇ ਖਿੱਚ ਪਿਆਰ ਦੀ ਆ ਸੀਸ ਝੁਕਾਇਆ।
ਜਿਵੇਂ।
ਹਾਂ, ਸੀਨੇ ਖਿੱਚ ਪਿਆਰ ਦੀ ਆ ਸੀਸ ਝੁਕਾਇਆ। ਹਾਂ, ਸੀਨੇ ਖਿੱਚ ਪਿਆਰ ਦੀ ਆ ਸੀਸ ਝੁਕਾਇਆ।
ਮੈਨੂੰ ਸੇਵਾ ਦੱਸੋ ਪਾਤਸ਼ਾਹ ਨੂਰੇ ਫਰਮਾਇਆ। ਮੈਨੂੰ ਸੇਵਾ ਦੱਸੋ ਪਾਤਸ਼ਾਹ ਨੂਰੇ ਫਰਮਾਇਆ। ਸੇਵਾ ਦੱਸੋ ਪਾਤਸ਼ਾਹ ਨੂਰੇ ਫਰਮਾਇਆ।
ਮੈਨੂੰ ਸੇਵਾ ਦੱਸੋ ਪਾਤਸ਼ਾਹ। ਸੇਵਾ ਦੱਸੋ ਪਾਤਸ਼ਾਹ ਨੂਰੇ ਫਰਮਾਇਆ।
ਬਹੁਤ।
ਮੈਨੂੰ ਸੇਵਾ ਦੱਸੋ ਪਾਤਸ਼ਾਹ ਨੂਰੇ ਫਰਮਾਇਆ।
ਹੋ ਕਈਆਂ ਜਾਗਦੀਆਂ, ਹੋ ਕਈਆਂ ਜਾਗਦੀਆਂ ਦੇ ਰਹਿੰਦੇ ਭਾਗ ਸੁੱਤੇ, ਤੇ ਕਈ ਭਾਗ ਲਾਉਂਦਾ ਪਈਆਂ ਸੁੱਤੀਆਂ ਨੂੰ। ਹੋ ਕਈਆਂ ਜਾਗਦੀਆਂ ਦੇ ਰਹਿੰਦੇ ਭਾਗ ਸੁੱਤੇ, ਹੋ ਕਈ ਭਾਗ ਲਾਉਂਦਾ ਪਈਆਂ ਸੁੱਤੀਆਂ ਨੂੰ। ਹੋ ਕਈ ਕਰਦੀਆਂ ਨਿੱਤ ਦੀਦਾਰ ਤੇਰਾ, ਤੇ ਕਈ ਤਰਸਦੀਆਂ ਤੇਰੀਆਂ ਬੁੱਤੀਆਂ ਨੂੰ। ਹੋ ਗੁਲਾਮ ਫਰੀਦ, ਹੋ ਜੇਕਰ ਰੱਬ ਮਿਹਰਬਾਨ ਹੋ ਜੇ, ਓਏ ਉਹ ਤਾਂ ਆਣ ਜਗਾਉਂਦਾ ਸੁੱਤੀਆਂ ਨੂੰ, ਓਏ ਉਹ ਤਾਂ ਆਣ ਜਗਾਉਂਦਾ ਸੁੱਤੀਆਂ ਨੂੰ, ਓਏ ਉਹ ਤਾਂ ਆਣ ਜਗਾਉਂਦਾ ਸੁੱਤੀਆਂ ਨੂੰ।
ਹਾਂ, ਪੈਜ ਰੱਖਦਾ ਸਦਾ ਪਿਆਰਿਆਂ ਦੀ।
ਬਹੁਤ।
ਤੇ ਦੁਨੀਆਦਾਰ ਵੀ ਪਾਵਦੇ ਮਾਣ ਏਥੋਂ। ਬਾਬਰ ਬਾਦਸ਼ਾਹ ਨੂਰ ਜੀ ਝੁਕੇ ਏਥੇ, ਤੇ ਤਾਜ ਟਿਕ ਗਿਆ ਉਹਨਾਂ ਦੇ ਆਣ ਏਥੋਂ।
ਹੋ।
ਹੋ ਫੇਰ ਭਮੱਦੀ ਸਤਿਗੁਰੂ ਵਰਤਾਉਂਦੇ ਮਾਇਆ, ਫੇਰ ਭਮੱਦੀ ਸਤਿਗੁਰੂ ਵਰਤਾਉਂਦੇ ਮਾਇਆ, ਫੇਰ ਭਮੱਦੀ, ਹਾਂ, ਫੇਰ ਜੱਸ ਜੀ ਸਤਿਗੁਰੂ ਵਰਤਾਉਂਦੇ ਮਾਇਆ।
ਫੇਰ ਭਮੱਦੀ ਸਤਿਗੁਰੂ ਹੋ ਫੇਰ ਭਮੱਦੀ ਸਤਿਗੁਰੂ ਵਰਤਾਉਂਦੇ ਮਾਇਆ। ਹਾਂ, ਫੇਰ ਭਮੱਦੀ
ਸਤਿਗੁਰੂ ਵਰਤਾਉਂਦੇ ਮਾਇਆ। ਹੋ।